ਸਤਿ ਸ਼੍ਰੀ ਅਕਾਲ ਜੀ, ਨਮਸਕਾਰ। ਚੋਣਾਂ ਦਾ ਬਿਗਲ ਪ੍ਰੋਗਰਾਮ ਦੇ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਮੈਂ ਤੁਹਾਡਾ ਆਪਣਾ ਜਸ ਤੇ ਮੇਰੇ ਨਾਲ ਨੇ ਪੰਜਾਬ ਸਿੰਘ, ਜਿਨ੍ਹਾਂ ਨੂੰ ਜਾਣਿਆ ਜਾਂਦਾ ਹੈ ਖਰੀ ਗੱਲ ਕਰਨ ਦੇ ਲਈ।
ਸਤਿ ਸ਼੍ਰੀ ਅਕਾਲ ਜੀ। ਖਰੀ ਗੱਲ ਤਾਂ ਸਵਾਦ ਹੀ ਅਲੱਗ ਹੁੰਦਾ ਭਾਜੀ, ਗੱਲ ਸਿੱਧੀ ਟਿਕਾਣੇ ਤੇ ਵੱਜਦੀ ਹੈ।
ਅੱਜ ਕਿਹੜੀ ਖਰੀ ਗੱਲ ਸੁਣਾ ਰਹੇ ਹੋ ਫਿਰ?
ਖਰੀ ਗੱਲ ਦਾ ਤਾਂ ਪਤਾ ਨਹੀਂ, ਪਰ ਪੰਜਾਬ ਵਿੱਚ ਚੋਣਾਂ ਦਾ ਮਾਹੌਲ ਪੂਰਾ ਗਰਮਾਇਆ ਹੋਇਆ ਹੈ।
ਇਸ ਵਾਰ ਕੁੰਡੀਆਂ ਦੇ ਸਿੰਗ ਫਸਣਗੇ ਜੀ।
ਸਿੰਗ ਤਾਂ ਪਤਾ ਨਹੀਂ ਭਾਜੀ ਕਿਤੇ ਕਿਤੇ ਫਸਣੇ ਆ, ਪਰ ਜੇ ਕਿਸੇ ਨੇ ਪੰਜਾਬ ਦਾ ਭਲਾ ਕੀਤਾ ਹੈ ਤੇ ਉਹ ਮੋਦੀ ਜੀ ਨੇ।
ਵੀਰ ਜੀ, ਤੁਸੀਂ ਤਾਂ ਮੋਦੀ ਜੀ ਦੀਆਂ ਸਿਫਤਾਂ ਕਰਨ ਲੱਗ ਗਏ। ਸੈਂਟਰ ਨੇ ਹਮੇਸ਼ਾ ਪੰਜਾਬ ਨਾਲ ਧੱਕਾ ਕੀਤਾ।
ਤੇਰੀ ਗੱਲ ਬਿਲਕੁਲ ਠੀਕ ਹੈ ਵੀਰੇ, ਪੰਜਾਬ ਨਾਲ ਹਮੇਸ਼ਾ ਧੱਕਾ ਹੁੰਦਾ ਹੈ ਤੇ ਇਹ ਧੱਕਾ ਕਾਂਗਰਸ ਨੇ ਕੀਤਾ ਹੈ। ਸਾਡੀਆਂ ਨਸਲਾਂ ਤੇ ਫਸਲਾਂ ਦੋਵੇਂ ਬਰਬਾਦ ਕਰਕੇ ਰੱਖਤੀਆਂ।
ਪੰਜਾਬ ਦੇ ਲੋਕਾਂ ਲਈ ਮੋਦੀ ਸਰਕਾਰ ਨੇ ਕੁਝ ਕੀਤਾ?
ਆਜੋ ਅੰਕੜਿਆਂ ਦੇ ਆਧਾਰ ਤੇ ਗੱਲ ਕਰਦੇ ਹਾਂ। ਪੰਜਾਬ ਵਿੱਚ ਤਕਰੀਬਨ 2 ਕਰੋੜ ਦੇ ਲਗਭਗ ਵੋਟਰ ਨੇ ਤੇ ਉਹਨਾਂ ਵਿੱਚੋਂ 80 ਲੱਖ ਦੇ ਕਰੀਬ ਵੋਟਰ ਪ੍ਰਧਾਨ ਮੰਤਰੀ ਗਰੀਬ ਕਲਿਆਣ ਅੰਨ ਯੋਜਨਾ ਦਾ ਲਾਭ ਲੈ ਰਹੇ ਨੇ।
ਉਹ ਭਰਾਵਾ, ਦੂਜੀਆਂ ਪਾਰਟੀਆਂ ਦਾ ਘੋਗਾ ਚਿੱਤ ਕਰੇਗਾ ਤੂੰ।
ਹੋਰ ਸੁਣ ਭਰਾਵਾ, 86 ਲੱਖ ਤੋਂ ਵੱਧ ਲੋਕਾਂ ਨੇ ਆਯੁਸ਼ਮਾਨ ਭਾਰਤ ਯੋਜਨਾ ਦਾ ਲਾਭ ਲਿਆ ਹੈ ਤੇ 70 ਸਾਲ ਤੋਂ ਉੱਪਰ ਹਰ ਵਰਗ ਦੇ ਲੋਕਾਂ ਨੂੰ ਮੁਫਤ ਇਲਾਜ ਦੀ ਗਰੰਟੀ ਹੈ।
ਵਾਹ ਜੀ ਵਾਹ।
ਹੋਰ ਸੁਣ ਭਰਾਵਾ, ਤਕਰੀਬਨ 83 ਲੱਖ ਤੋਂ ਵੱਧ ਲੋਕਾਂ ਨੇ ਪ੍ਰਧਾਨ ਮੰਤਰੀ ਮੁਦਰਾ ਯੋਜਨਾ ਦੇ ਅਧੀਨ ਬੈਂਕ ਖਾਤੇ ਖੁਲਾਏ ਗਏ ਨੇ ਤਾਂ ਕਿ ਉਹਨਾਂ ਨੂੰ ਬਿਨਾਂ ਕਿਸੇ ਰਿਸ਼ਵਤ ਤੇ ਤਕਲੀਫ ਤੋਂ ਮੋਦੀ ਸਰਕਾਰ ਦੀਆਂ ਸਾਰੀਆਂ ਸਕੀਮਾਂ ਦਾ ਲਾਭ ਮਿਲ ਸਕੇ। ਤੇ ਉਸ ਦੇ ਨਾਲ ਨਾਲ ਹੀ 17 ਲੱਖ ਤੋਂ ਵੱਧ ਲੋਕਾਂ ਨੂੰ ਪੀਣ ਵਾਲੇ ਪਾਣੀ ਦੇ ਕਨੈਕਸ਼ਨ ਦਿੱਤੇ ਗਏ ਨੇ। 2.75 ਲੱਖ ਦੇ ਕਰੀਬ ਕਿਸਾਨਾਂ ਨੇ ਪ੍ਰਧਾਨ ਮੰਤਰੀ ਕਿਸਾਨ ਸਨਮਾਨ ਨਿਧੀ ਯੋਜਨਾ ਦਾ ਲਾਭ ਚੁੱਕਿਆ ਹੁਣ ਤੱਕ।
ਬਸ ਕਰ ਭਰਾਵਾ।
ਸ਼੍ਰੀ ਕਰਤਾਰਪੁਰ ਸਾਹਿਬ ਦਾ ਲਾਂਘਾ ਖੁਲਾਇਆ ਤਾਂ ਜੋ ਸਾਰੇ ਦੁਨੀਆ ਭਰ ਦੇ ਲੋਕਾਂ ਨੂੰ ਉੱਥੇ ਜਾ ਕੇ ਦਰਸ਼ਨ ਦਿਦਾਰੇ ਕਰਨ ਦਾ ਮੌਕਾ ਮਿਲ ਸਕੇ। ਤੇ ਉਸ ਦੇ ਨਾਲ ਨਾਲ ਹੀ 1984 ਦੇ ਦੰਗਾ ਪੀੜਤਾਂ ਨੂੰ ਇਨਸਾਫ ਵੀ ਮੋਦੀ ਜੀ ਨੇ ਦਵਾਇਆ ਹੈ।
ਬਿਲਕੁਲ ਜੀ ਬਿਲਕੁਲ।
ਹੋਰ ਸੁਣੋ ਜੀ, ਗੁਰੂ ਸਾਹਿਬਾਨ ਦੇ ਗੁਰਪੁਰਬ ਮਨਾਏ ਤੇ ਨਾਲ ਹੀ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਪ੍ਰਣਾਮ ਕਰਦੇ ਹੋਏ ਪੂਰੇ ਦੇਸ਼ ਵਿੱਚ ਵੀਰ ਬਾਲ ਦਿਵਸ ਮਨਾਉਣ ਦਾ ਐਲਾਨ ਕੀਤਾ ਹੈ।
ਬਿਲਕੁਲ ਜੀ, ਇਹ ਤਾਂ ਬਹੁਤ ਹੀ ਇਤਿਹਾਸਿਕ ਕਾਰਜ ਨੇ।
ਪੰਜਾਬ ਵਿੱਚ 1 ਲੱਖ ਕਰੋੜ ਤੋਂ ਵੱਧ ਦੇ ਹਾਈਵੇ ਤੇ ਹੋਰ ਸੜਕੀ ਪ੍ਰੋਜੈਕਟ ਪਾਸ ਕੀਤੇ ਨੇ ਤੇ ਜਿਨ੍ਹਾਂ ਦਾ ਕੰਮ ਨਿਰੰਤਰ ਚੱਲ ਰਿਹਾ ਹੈ।
ਅੱਛਾ ਜੀ।
ਪੰਜਾਬ ਵਿੱਚ 29 ਰੇਲਵੇ ਸਟੇਸ਼ਨਾਂ ਦਾ ਆਧੁਨਿਕੀਕਰਨ ਕੀਤਾ ਗਿਆ ਹੈ ਤੇ ਨਾਲ ਹੀ ਦੋ ਨਵੀਆਂ ਬੰਦੇ ਭਾਰਤ ਟ੍ਰੇਨਾਂ ਵੀ ਚਲਾਈਆਂ ਗਈਆਂ ਨੇ। ਤੂੰ ਦੇਖੀ ਜਾਈਂ, ਆਉਣ ਵਾਲੇ ਟਾਈਮ 'ਚ ਪੰਜਾਬ ਦੇ ਵਾਰੇ ਨਿਆਰੇ ਹੋਣ ਵਾਲੇ ਨੇ।
ਗੱਲ ਤਾਂ ਬਿਲਕੁਲ ਖਰੀ ਹੈ ਤੁਹਾਡੀ।
ਇਹ ਤਾਂ ਭਰਾਵਾ ਪੰਜਾਬ ਦੀਆਂ ਸਰਕਾਰਾਂ ਰਾਹ ਵਿੱਚ ਅੜਿੱਕਾਂ ਪਾਉਂਦੀਆਂ ਰਹਿੰਦੀਆਂ ਨੇ, ਨਹੀਂ ਤਾਂ ਲੱਖਾਂ ਲੋਕਾਂ ਨੂੰ ਹੋਰ ਲਾਭ ਮਿਲ ਜਾਣੇ ਸੀ। ਪੰਜਾਬ ਤਾਂ ਪਿੰਡਾਂ 'ਚ ਵਸਦਾ ਹੈ ਤੇ ਪਿੰਡਾਂ ਵਿੱਚ ਜਿੰਨੇ ਵੀ ਕੰਮ ਹੋ ਰਹੇ ਨੇ ਉਹ ਮੋਦੀ ਸਰਕਾਰ ਦੀਆਂ ਗਰੰਟਾਂ ਨਾਲ ਹੋ ਰਹੇ ਨੇ। ਤੁਸੀਂ ਕਿਸੇ ਵੀ ਪੰਚ ਜਾਂ ਸਰਪੰਚ ਕੋਲੋਂ ਪੁੱਛ ਲਵੋ, ਉਹ ਆ ਪੰਜਾਬ ਸਰਕਾਰ ਨੇ ਕੀ ਦੇਣਾ ਹੈ? ਉਹ ਤਾਂ ਆਪ ਕਰਜ਼ਾ ਚੱਕ ਚੱਕ ਕੇ ਆਪਣਾ ਰੇੜਾ ਰੋੜ ਰਹੀ ਹੈ।
ਪੰਜਾਬ ਸਿਆਂ, ਕੀ ਲੱਗਦਾ ਪੰਜਾਬ ਦੇ ਲੋਕ ਭਾਜਪਾ ਨੂੰ ਵੋਟ ਪਾਉਣਗੇ?
ਉਹ ਇਹ ਵੀ ਕੋਈ ਪੁੱਛਣ ਦੀ ਲੋੜ ਹੈ ਭਰਾਵਾ? ਮੋਦੀ ਜੀ ਤਾਂ ਪਹਿਲਾਂ ਹੀ ਆਪਣੀਆਂ ਸਕੀਮਾਂ ਨਾਲ ਘਰ ਘਰ ਵਿੱਚ ਪਹੁੰਚ ਚੁੱਕੇ ਨੇ। ਇਹ ਤਾਂ ਪੰਜਾਬ ਦੇ ਕੁਝ ਦੋਖੀ ਨੇ ਜਿਹੜੇ ਝੂਠੀਆਂ ਅਫਵਾਹਾਂ ਫੈਲਾਉਂਦੇ ਰਹਿੰਦੇ ਨੇ। ਮੋਦੀ ਜੀ ਤਾਂ ਹਮੇਸ਼ਾ ਹੀ ਪੰਜਾਬ ਤੇ ਦਸਤਾਰ ਦਾ ਸਤਿਕਾਰ ਕਰਦੇ ਨੇ ਤੇ ਮੋਦੀ ਜੀ ਦਾ ਪੰਜਾਬ ਨਾਲ ਬੜਾ ਹੀ ਮੋਹ ਹੈ।
ਉਹਨਾਂ ਦੀ ਤਾਂ ਨੀਤੀ ਇਹੀ ਹੈ ਕਿ ਪੰਜਾਬ ਦੇ ਵਿਕਾਸ ਤੋਂ ਬਿਨਾਂ ਦੇਸ਼ ਦਾ ਵਿਕਾਸ ਕਦੇ ਨਹੀਂ ਹੋ ਸਕਦਾ। ਤੇ ਹੁਣ ਪੰਜਾਬ ਦੇ ਲੋਕਾਂ ਦਾ ਫਰਜ਼ ਬਣਦਾ ਹੈ ਕਿ ਮੋਦੀ ਜੀ ਦਾ ਸਾਥ ਦੇਣ ਤੇ ਇਸ ਵਾਰ ਸ਼ੁਕਰਾਨੇ ਦਾ ਵੋਟ ਪਾਉਣ।
ਕਮਲ ਦਾ ਬਟਨ ਦਬਾਓ, ਭਾਜਪਾ ਨੂੰ ਜਿਤਾਓ।